ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਗੁਰੂ ਪਿਆਰੀ ਸਾਧ ਸੰਗਤ ਜੀ, ਜੁਗੋ ਜੁਗ ਅਟਲ ਚੋਰ ਛਤਰ ਤਖਤ ਦੇ ਮਾਲਕ, ਦਇਆ ਸਿੰਧ ਕਿਰਪਾ ਨਿਧ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠ ਜੀਵਨ ਦੀਆਂ ਅਮੋਲਕ ਘੜੀਆਂ ਬੇਸ਼ਕੀਮਤੀ ਸਵਾਸ ਆਪ ਜੀ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਅੱਜ ਜਿੱਥੇ ਇਸ ਪਾਵਨ ਸਥਾਨ ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ ਵਿਖੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹੀਦੀ ਦਿਹਾੜਾ ਸ਼ਤਾਬਦੀ ਗੁਰਮਤਿ ਸਮਾਗਮ ਹਨ, ਉੱਥੇ ਸੰਗਰਾਂਦ ਦਾ ਦਿਹਾੜਾ ਵੀ ਹੈ। ਸੂਰਜ ਦੀਆਂ ਬਾਰਾਂ ਰਾਸਾਂ ਦੇ ਮੁਤਾਬਕ ਜਦੋਂ ਸੂਰਜ ਦੀ ਇੱਕ ਰਾਸ ਦੂਸਰੀ ਰਾਸ ਵਿੱਚ ਤਬਦੀਲ ਹੁੰਦੀ ਹੈ, ਉਸ ਦਿਨ ਨੂੰ ਸੰਗਰਾਂਦ ਹੁੰਦੀ ਹੈ। ਉਂਝ ਸੰਸਕ੍ਰਿਤ ਵਿੱਚ, ਹਿੰਦੀ ਵਿੱਚ ਪਹਿਲਾਂ ਇਹਦਾ ਨਾਮ ਸੀ ਸੰਕ੍ਰਾਂਤੀ, ਸੋਹਣੀ ਤਬਦੀਲੀ। ਕ੍ਰਾਂਤੀ ਦਾ ਅਰਥ ਹੁੰਦਾ ਤਬਦੀਲੀ, ਕਿਉਂਕਿ ਜਿਵੇਂ ਹੀ ਸੂਰਜ ਦੀ ਰਾਸ ਬਦਲਦੀ ਹੈ, ਧਰਤੀ ਉੱਤੇ ਮੌਸਮ ਬਦਲਦਾ ਹੈ, ਵੈਦਰ ਚੇਂਜ ਹੁੰਦਾ ਹੈ। ਹਰ ਮਹੀਨੇ ਵੈਦਰ ਵਿੱਚ ਤਬਦੀਲੀ ਹੁੰਦੀ ਹੈ। ਜਿਵੇਂ ਜਿਵੇਂ ਸੂਰਜ ਆਪਣੀ ਰਾਸ ਬਦਲਦਾ ਹੈ, ਧਰਤੀ ਦੇ ਵੈਦਰ ਉੱਤੇ ਫਰਕ ਪੈਂਦਾ ਹੈ, ਧਰਤੀ ਦਾ ਵੈਦਰ ਵੀ ਚੇਂਜ ਹੁੰਦਾ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਬੱਚਿਆਂ ਨੂੰ ਪਤਾ ਹੈ ਕਿ ਹਰ ਛੋਟਾ ਗ੍ਰਹਿ ਜਿਹੜਾ ਉਹ ਵੱਡੇ ਗ੍ਰਹਿ ਦੀ ਪਰਿਕਰਮਾ ਕਰਦਾ ਹੈ।
ਸੂਰਜ ਨਾਲੋਂ ਧਰਤੀ ਛੋਟੀ ਹੈ, ਇਸ ਲਈ ਧਰਤੀ ਜਿਹੜੀ ਹੈ ਉਹ ਸੂਰਜ ਦੀ ਪਰਿਕਰਮਾ ਕਰ ਰਹੀ ਹੈ, ਭਾਵ ਧਰਤੀ ਘੁੰਮਦੀ ਹੈ। ਸੂਰਜ ਵਾਲਾ ਗ੍ਰਹਿ ਸਥਿਰ ਹੈ ਔਰ ਇਹਨੂੰ ਖਗੋਲ ਤੇ ਭੂਗੋਲ ਵਿਗਿਆਨ ਨੇ ਮੰਨਿਆ ਕਿ ਜਦੋਂ ਧਰਤੀ ਦਾ ਇੱਕ ਹਿੱਸਾ ਤੀਹਾਂ ਦਿਨਾਂ ਬਾਅਦ ਸੂਰਜ ਤੋਂ ਥੋੜ੍ਹਾ ਜਿਹਾ ਰਾਸ ਬਦਲਦਾ, ਭਾਵ ਘੁੰਮਦਾ, ਤਾਂ ਤਬਦੀਲੀ ਧਰਤੀ ਉੱਤੇ ਸੂਰਜ ਦੇ ਇਫੈਕਟ ਪੈਂਦਾ, ਗਰਮੀ ਜਾਂ ਵੱਧਦੀ ਹੈ ਜਾਂ ਘਟਦੀ ਹੈ, ਉਹਦੇ ਮੁਤਾਬਕ ਮੌਸਮ ਬਦਲਦਾ ਹੈ। ਸੋ ਧਰਤੀ ਦੀ ਸੂਰਜ ਦੀ ਇੱਕ ਰਾਸ ਤਬਦੀਲ ਹੋਈ, ਬਾਰਾਂ ਰਾਸਾਂ ਵਿੱਚ ਇਹਨੂੰ ਬਾਰਾਂ ਭਾਗਾਂ ਵਿੱਚ ਵੰਡਿਆ ਗਿਆ। ਗਰਮੀ ਦੀ ਬਹੁਤ ਤਪਸ਼ ਵਾਲੀ ਰੁੱਤ ਜਿਹੜੀ ਹੈ ਉਹ ਹੁਣ ਸਾਵਣ ਦੇ ਮਹੀਨੇ ਤੋਂ ਬਾਅਦ ਇਸ ਮਹੀਨੇ ਵਿੱਚ ਹੁਣ ਘਟਣੀ ਸ਼ੁਰੂ ਹੋਏਗੀ। ਸਾਵਣ ਵਿੱਚ ਬਾਰਿਸ਼ਾਂ ਸ਼ੁਰੂ ਹੋਣਗੀਆਂ, ਮੌਸਮ ਵਿੱਚ ਤਬਦੀਲੀ ਹੋਏਗੀ, ਦਿਨ ਜਿਹੜੇ ਹਨ ਉਹ ਦਿਨ ਛੋਟੇ ਹੋਣ ਲੱਗ ਪੈਣਗੇ, ਰਾਤਾਂ ਥੋੜ੍ਹੀਆਂ ਵੱਡੀਆਂ ਹੋਣ ਲੱਗ ਪੈਣਗੀਆਂ। ਇਸ ਤਰ੍ਹਾਂ ਸੂਰਜ ਦੀ ਰਾਸ ਬਦਲਦੀ ਹੈ, ਉਸ ਦਿਨ ਨੂੰ ਕਹਿੰਦੇ ਸੰਕਰਾਂਤ। ਤੇ ਆਪਾਂ ਸ਼ਬਦ ਪੰਜਾਬ ਜਿਹਨੇ ਕਈ ਚੰਦਰਮੇ ਕਈ ਸੂਰਜ ਪੈਦਾ ਕੀਤੇ ਨੇ। ਇਸ ਲਈ ਸਿੱਖ ਜਿਹੜਾ ਉਹ ਸੂਰਜ ਦਾ ਜਾਂ ਕਿਸੇ ਹੋਰ ਚੀਜ਼ ਦਾ ਪੁਜਾਰੀ ਨਹੀਂ ਹੈ, ਉਹ ਸੂਰਜ ਬਣਾਉਣ ਵਾਲੇ ਅਕਾਲ ਪੁਰਖ ਦਾ ਪੁਜਾਰੀ ਹੈ। ਹਾਂ, ਕਰਤੇ ਪੁਰਖ ਦੀ ਕੁਦਰਤ ਦਾ ਸਨਮਾਨ ਜਿਹੜਾ ਉਹ ਗੁਰਸਿੱਖ ਜ਼ਰੂਰ ਕਰੇਗਾ। ਰੱਬ ਦੀ ਕੁਦਰਤ ਵਿੱਚ ਪਾਣੀ ਹੈ ਤੇ ਸਿੱਖ ਪਾਣੀ ਦਾ ਸਨਮਾਨ ਕਰਦਾ, ਪਰ ਪਾਣੀ ਦਾ ਪੁਜਾਰੀ ਨਹੀਂ ਹੈ। ਧਰਤੀ ਦਾ ਸਨਮਾਨ ਕਰਾਂਗੇ, ਇਹਦੇ ਉੱਤੇ ਰੁੱਖ ਵਾਤਾਵਰਨ ਵਾਸਤੇ ਚਾਹੀਦੇ ਨੇ, ਦਰਖਤ ਚਾਹੀਦੇ ਨੇ, ਬਨਸਪਤੀ ਚਾਹੀਦੀ ਹੈ, ਜੀਵ ਜੰਤੂ ਹੋਣੇ ਚਾਹੀਦੇ ਨੇ, ਉਹ ਮਨੁੱਖ ਦੇ ਭਲੇ ਵਿੱਚ ਹੈ। ਤਾਂ ਉਹਦੇ ਵਾਸਤੇ ਕਰਤੇ ਦੀ ਕੁਦਰਤ ਤੋਂ ਗੁਰਸਿੱਖ ਬਲਿਹਾਰ ਜਾਂਦਾ, ਉਹਦੀ ਸੰਭਾਲ ਕਰਦਾ, ਪਰ ਜਿਹੜੀ ਪੂਜਾ ਹੈ ਉਹ ਕਰਤੇ ਪੁਰਖ ਦੀ ਕਰਦਾ। ਇਸ ਲਈ ਮਹਾਰਾਜ ਨੇ ਜਿੱਥੇ ਕਰਤੇ ਦੀ ਪੂਜਾ ਵਿੱਚ ਸਾਨੂੰ ਜੋੜਿਆ, ਉੱਥੇ ਨਾਲ ਆਪਣੀ ਕੁਦਰਤ ਧਰਤੀ, ਸੂਰਜ, ਬਨਸਪਤੀ, ਪਾਣੀ, ਹਵਾ, ਇਹਨਾਂ ਸਾਰੀਆਂ ਚੀਜ਼ਾਂ ਦੇ ਸਨਮਾਨ ਵਾਸਤੇ ਵੀ ਸਾਨੂੰ ਸੋਝੀ ਦਿੱਤੀ ਔਰ ਇਹ ਗੱਲ ਕਹਿ ਦਿੱਤੀ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰੱਬ ਕਰਤਾ ਪੁਰਖ ਕੁਦਰਤ ਵਿੱਚ ਵਸਿਆ ਹੋਇਆ। ਇਸ ਲਈ ਆਪਾਂ ਰੋਜ਼ ਪੜ੍ਹਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਸੋ ਜਦੋਂ ਸੂਰਜ ਦੀ ਰਾਸ ਤਬਦੀਲ ਹੋਈ ਤਾਂ ਮੌਸਮ ਬਦਲਣ ਲੱਗ ਪਿਆ। ਲੋਕ ਸੂਰਜ ਦੇ ਪੁਜਾਰੀ ਹੋ ਗਏ, ਪਾਣੀ ਦੇ ਪੁਜਾਰੀ ਹੋ ਗਏ, ਪਰ ਪਾਤਸ਼ਾਹ ਨੇ ਸਾਨੂੰ ਬਾਰਾਂ ਮਾਹ ਦੀ ਬਾਣੀ ਵਿੱਚ ਉਪਦੇਸ਼ ਦਿੱਤਾ। ਕਹਿੰਦੇ ਭਾਈ ਉਸ ਰਾਸ ਤੋਂ ਵੀ ਤੂੰ ਕੁਝ ਸਿੱਖ। ਮਹਾਰਾਜ ਕੀ ਸਿੱਖਣਾ ਹੈ? ਤਾਂ ਫਿਰ ਮਹਾਰਾਜ ਨੇ ਬਾਰਾਂ ਮਾਹਾਂ ਦਾ ਪਾਠ ਸਾਨੂੰ ਬਾਰਾਂ ਮਹੀਨਿਆਂ ਦਾ ਉਪਦੇਸ਼ ਤੇ ਦੋ ਸ਼ਬਦ ਹੋਰ, ਚੌਦਾਂ ਸ਼ਬਦਾਂ ਦਾ ਇੱਕ ਪਾਠ ਦਿੱਤਾ, ਜਿਹੜਾ ਇੱਕ ਸੌ ਤੇਤੀ ਅੰਗ ਤੇ ਹੈ, ਇੱਕ ਸੌ ਛੱਤੀ ਅੰਗ ਤੇ ਸਮਾਪਤ ਹੁੰਦਾ। ਹੁਣੇ ਹੀ ਤੁਸੀਂ ਸਰਵਣ ਕੀਤਾ। ਇਹਦੇ ਵਿੱਚ ਕੱਲੇ ਕੱਲੇ ਮਹੀਨੇ ਦਾ ਉਪਦੇਸ਼ ਹੈ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਕਹਿੰਦੇ ਭਾਈ ਜਿਵੇਂ ਬਾਰਿਸ਼ ਦੇ ਦਿਨ ਜਦੋਂ ਸਾਵਣ ਸ਼ੁਰੂ ਹੁੰਦਾ, ਉਦੋਂ ਧਰਤੀ ਦੀ ਤਪਸ਼ ਮਿਟ ਜਾਂਦੀ ਹੈ। ਇਦਾਂ ਜਦੋਂ ਗੁਰੂ ਦੇ ਉਪਦੇਸ਼ ਦਾ, ਗੁਰੂ ਦੇ ਨਾਮ ਦਾ ਮੀਂਹ ਤੇਰੇ ਮਨ ਹਿਰਦੇ ਤੇ ਪਏਗਾ, ਤੇਰੇ ਮਨ ਹਿਰਦੇ ਦੀ ਤ੍ਰਿਸ਼ਨਾ ਦੀ ਤਪਸ਼ ਮਿਟ ਜਾਏਗੀ। ਜਿਹੜਾ ਮਨ ਦੇ ਅੰਦਰ ਕ੍ਰੋਧ, ਈਰਖਾ, ਦਵੈਸ਼, ਜੈਲਸੀ, ਇਹ ਚੀਜ਼ਾਂ ਹਨ, ਉਹ ਕਦੋਂ ਮਿਟਣਗੀਆਂ? ਜਿਵੇਂ ਧਰਤੀ ਦੀ ਤਪਸ਼ ਜਿਹੜੀ ਹੈ ਸਾਧ ਸੰਗਤ ਤੋਂ ਬਾਰਿਸ਼ ਪੈਣ ਨਾਲ ਹਟਦੀ ਹੈ। ਕਦੇ ਤੁਸੀਂ ਵੇਖੋਗੇ ਕਿੰਨੇ ਏਸੀ ਲਾਏ, ਕਿੰਨੇ ਆਪਾਂ ਕੂਲਰ ਲੱਗੇ ਹੋਏ ਸੀ ਗਰਮੀਆਂ ਵਿੱਚ। ਜਿੰਨਾ ਮਰਜ਼ੀ ਕੋਈ ਬਾਹਰੀ ਤੌਰ ਤੇ ਫੁਆਰੇ ਲਾ ਲੈ, ਫੁਆਰੇ ਲਾਉਣ ਨਾਲ ਤੁਹਾਨੂੰ ਕੁਝ ਪਲਾਂ ਵਾਸਤੇ ਐਂ ਲੱਗੇਗਾ ਕਿ ਮੈਂ ਠੀਕ ਹਾਂ, ਇਸ਼ਨਾਨ ਕਰ ਲਿਆ, ਪਰ ਜਦੋਂ ਬਾਹਰ ਆਉਂਗੇ ਉਹ ਫੁਆਰੇ ਲਾਉਣ ਨਾਲ ਮੌਸਮ ਨਹੀਂ ਬਦਲੇਗਾ। ਮੌਸਮ ਕਦੋਂ ਬਦਲਦਾ? ਜਦੋਂ ਰੱਬ ਵੱਲੋਂ ਮੀਂਹ ਪੈਂਦਾ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਹੁਣ ਤਾਂ ਇਦਾਂ ਦੀ ਟੈਕਨੀਕ ਆ ਗਈ ਵੀ ਨਕਲੀ ਮੀਂਹ ਪਵਾਉਣ ਲੱਗ ਪਏ ਜਿਨ੍ਹਾਂ ਸਟੇਟਾਂ 'ਚ ਨਹੀਂ ਪੈਂਦਾ। ਪਰ ਸਾਧ ਸੰਗਤ ਉਹਦੇ ਨਾਲ ਮੌਸਮ ਨਹੀਂ ਬਦਲੇਗਾ। ਵੈਦਰ ਕਦੋਂ ਚੇਂਜ ਹੁੰਦਾ ਹੈ, ਧਰਤੀ ਤੇ ਕਦੋਂ ਠੰਡ ਵਰਤਦੀ ਹੈ? ਜਦੋਂ ਰੱਬ ਮੀਂਹ ਪਾਉਂਦਾ ਹੈ। ਤਾਂ ਪਾਤਸ਼ਾਹ ਕਹਿੰਦੇ ਭਾਈ ਇਸੇ ਤਰ੍ਹਾਂ ਮਨ ਹਿਰਦੇ ਉੱਤੇ ਜਿਹੜੀ ਤਪਸ਼ ਹੈ, ਜਨਮਾਂ ਜਨਮਾਂ ਦੇ ਜਿਹੜੇ ਰੋਗ ਕ੍ਰੋਧ ਦੇ, ਈਰਖਾ ਦੇ, ਵੈਰ ਦੇ, ਵਿਰੋਧ ਦੇ ਲੱਗੇ ਹੋਏ ਨੇ, ਉਹ ਗੁਰੂ ਦੇ ਸ਼ਬਦ ਨਾਲ ਹੀ ਮਨ ਠੰਡਾ ਹੋਣਾ, ਹੋਰ ਕੋਈ ਤਰੀਕਾ ਨਹੀਂ। ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ, ਤੁਸੀਂ katha ਸੁਣਦੇ ਰਹਿੰਦੇ ਹੋ।
ਕਈ ਜਨਮਾਂ ਦਾ ਸੁਭਾਅ ਬਣਿਆ ਹੋਇਆ ਮਨ ਦਾ, ਇਹ ਹੁਣ ਦਾ ਸੁਭਾਅ ਨਹੀਂ ਹੈ। ਆਪਾਂ ਨੂੰ ਕਿਸੇ ਨੇ ਸਿਖਾਇਆ ਨਹੀਂ ਵੀ ਗੁੱਸਾ ਕਰਨਾ, ਆਪਾਂ ਨੂੰ ਕਿਸੇ ਨੇ ਸਿਖਾਇਆ ਨਹੀਂ ਹੈ ਵੀ ਕਿਸੇ ਨਾਲ ਈਰਖਾ ਕਰਨੀ ਹੈ, ਆਪਾਂ ਨੂੰ ਕਿਸੇ ਨੇ ਸਿਖਾਇਆ ਥੋੜੀ ਵੀ ਤੂੰ ਕਲੇਸ਼ ਕਰਿਆ ਕਰ। ਸੁਭਾਅ ਬਣਿਆ ਹੋਇਆ, ਆਪੇ ਕਲੇਸ਼ ਹੋ ਜਾਂਦਾ ਲੋਕਾਂ ਦੇ ਘਰਾਂ 'ਚ। ਉਹ ਸੁਭਾਅ ਉੱਤੇ, ਆਦਤ ਉੱਤੇ ਲੋਕ ਮਜਬੂਰ ਨੇ। ਕੋਈ ਗੁਆਂਢੀ ਤੁਹਾਡੇ ਘਰ ਵਿੱਚ ਆ ਕੇ ਕਲੇਸ਼ ਨਹੀਂ ਪਾਉਂਦਾ, ਤੁਸੀਂ ਵੇਖੋਗੇ ਆਪੇ ਕਲੇਸ਼ ਸ਼ੁਰੂ ਹੋ ਜਾਂਦਾ ਗੱਲਾਂ 'ਚ। ਕਿਉਂ ਭਾਈ? ਸੁਭਾਅ ਉੱਦਾਂ ਦਾ ਬਣ ਗਿਆ। ਉਹ ਸੁਭਾਅ ਜਿਹੜਾ ਹੈ, ਅੰਦਰ ਦੀ ਆਦਤ ਜਿਹੜੀ ਹੈ, ਮਨ ਦੀ ਆਦਤ ਇੱਕੋ ਚੀਜ਼ ਨਾਲ ਬਦਲੇਗੀ ਜਦੋਂ ਰੱਬ ਸ਼ਬਦ ਰੂਪੀ ਮੀਂਹ ਪਾਉਂਦਾ ਹੈ। ਜੇ ਕੋਈ ਮਨ ਕਰਕੇ ਜਪਣ ਲੱਗ ਜਾਏ ਵਾਹਿਗੁਰੂ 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 ਵਾਹਿਗੁਰੂ, ਤਾਂ ਫਿਰ ਮਨ ਦਾ ਸੁਭਾਅ ਬਦਲਦਾ ਹੈ। ਇੱਕ ਚੀਜ਼ ਹੋਰ, ਅੱਛਾ ਦਸ ਕੁ ਮਿੰਟ ਕਿਤੇ ਮੀਂਹ ਪੈ ਜਾਏ, ਫਿਰ ਹੋਰ ਥਾਂ ਤੇ ਪੈ ਜਾਏ, ਗਰਮੀ ਦੂਰ ਨਹੀਂ ਹੁੰਦੀ, ਸਗੋਂ ਹੋਰ ਭੜਾਸ ਪੈਦਾ ਹੁੰਦੀ। ਜੇ ਮੀਂਹ ਥੋੜਾ ਜਿਹਾ ਪੈ ਕੇ ਹਟ ਜਾਏ ਨਾ, ਤਾਂ ਤੁਸੀਂ ਇਹਨਾਂ ਦਿਨਾਂ 'ਚ ਵੇਖੋਗੇ ਭੜਾਸ ਪੈਦਾ ਹੋ ਗਈ, ਗਰਮੀ ਹੋਰ ਵੱਧ ਜਾਂਦੀ ਹੈ। ਜਦੋਂ ਲਗਾਤਾਰ ਦੋ ਚਾਰ ਦਿਨ ਦਸ ਦਿਨ ਮੀਂਹ ਨਾ ਹਟੇ, ਲਗਾਤਾਰ ਮੀਂਹ ਪਈ ਜਾਏ, ਕੰਟੀਨਿਊ ਬਰਸਾਤ ਲੱਗੀ ਰਹੇ, ਫਿਰ ਵੈਦਰ ਚੇਂਜ ਹੁੰਦਾ, ਫਿਰ ਰਾਤ ਨੂੰ ਵੀ ਠੰਡੀ ਹਵਾ, ਦਿਨੇ ਵੀ ਠੰਡੀ ਹਵਾ, ਫਿਰ ਲੋਕਾਂ ਦੇ ਕੂਲਰ ਏਸੀ ਬੰਦ ਹੋ ਜਾਂਦੇ। ਇੱਦਾਂ ਭਾਈ ਜੇ ਆਪਾਂ ਥੋੜਾ ਜਿਹਾ ਆਏ, ਪੰਜ ਮਿੰਟ ਗੁਰਦੁਆਰੇ ਆ ਕੇ ਚਲੇ ਗਏ, ਪੰਜ ਮਿੰਟ ਨਾਮ ਜਪ ਲਿਆ, ਚਲੋ ਜਪਜੀ ਸਾਹਿਬ ਪੜ੍ਹ ਲਿਆ ਜੀ, ਤੁਰਦਿਆਂ ਫਿਰਦਿਆਂ, ਫਿਰ ਲੋਕ ਕਹਿਣ ਸਾਡਾ ਕਲੇਸ਼ ਨਹੀਂ ਖਤਮ ਹੁੰਦਾ, ਮਨ ਦੀ ਆਦਤ ਨਹੀਂ ਬਦਲਦੀ, ਸਾਡੇ ਘਰ ਆ ਕੋਈ ਨਹੀਂ ਹੁੰਦਾ। ਉਹ ਪਤਾ ਕਿਉਂ? ਕਿਉਂਕਿ ਕੰਟੀਨਿਊ ਚਾਹੀਦਾ ਹੈ, ਇੱਕ ਰਸ ਲਗਾਤਾਰ ਹਰ ਰੋਜ਼ ਤੁਹਾਨੂੰ ਨੇਮ ਕਰਨਾ ਪਏਗਾ, ਰੋਜ਼ ਨਾਮ ਜਪਣਾ ਪਏਗਾ, ਰੋਜ਼ ਗੁਰਦੁਆਰੇ ਆਉਣਾ ਪਏਗਾ, ਫਿਰ ਉਹਦੇ ਉੱਤੇ ਅਸਰ ਹੁੰਦਾ ਹੈ। ਨਹੀਂ ਤਾਂ ਬਹੁਤ ਵਾਰ ਇਹ ਸਵਾਲ ਰਹਿੰਦੇ ਨੇ, ਲਓ ਜੀ ਉਹ ਗੁਰਦੁਆਰੇ ਜਾਣ ਵਾਲੇ ਬੰਦੇ ਉਹ ਵੀ ਇਸ ਤਰ੍ਹਾਂ ਕਲੇਸ਼ ਕਰਦੇ, ਨਾਮ ਜਪਣ ਵਾਲੇ, ਇੱਥੋਂ ਤੱਕ ਰੋਜ਼ ਗੁਰਦੁਆਰੇ ਆਉਣ ਵਾਲੇ ਬੰਦੇ ਵੀ ਇੰਨੇ ਕਲੇਸ਼ ਤੇ ਦੁੱਖ ਵਿੱਚ ਮੈਂ ਵੇਖੇ। ਪਿੱਛੇ ਜੇ ਖਬਰ ਆਈ ਹੈ, ਗੁੱਸੇ ਵਿੱਚ, ਕ੍ਰੋਧ ਵਿੱਚ, ਚਿੰਤਾ ਵਿੱਚ, ਪਰੇਸ਼ਾਨੀ ਵਿੱਚ ਉਹ ਦੋ ਵਾਈਫ ਹਸਬੈਂਡ ਨੇ ਆਤਮ ਹੱਤਿਆ ਕਰ ਲਈ। ਅੱਛਾ, ਰੋਜ਼ ਗੁਰਦੁਆਰੇ ਜਾਣ ਵਾਲੇ ਨੇ, ਫਿਰ ਇੰਨੀ ਚਿੰਤਾ, ਇੰਨੀ ਪਰੇਸ਼ਾਨੀ, ਮਨ ਉਹਦੀ ਕੈਦ ਵਿੱਚ ਇੰਨਾ ਆ ਗਿਆ, ਮਨ ਉੱਤੇ ਇੰਨਾ ਅਸਰ ਪ੍ਰਭਾਵ ਪੈ ਗਿਆ ਕਿ ਉਹ ਬੰਦੇ ਆਪਣੇ ਕ੍ਰੋਧ ਤੋਂ, ਈਰਖਾ ਤੋਂ, ਕਲੇਸ਼ ਤੋਂ ਬਚ ਹੀ ਨਹੀਂ ਸਕਦੇ। ਉਹਦੇ ਵਾਸਤੇ ਲਗਾਤਾਰ ਹਰ ਰੋਜ਼ ਨੇਮ ਬਣਾਓ ਕਿ ਇੰਨੇ ਵਜੇ ਨਾਮ ਜਪਣਾ, ਇੰਨੇ ਵਜੇ ਜਪਜੀ ਸਾਹਿਬ ਪੜ੍ਹਨਾ ਰੋਜ਼। ਜਦੋਂ ਲਗਾਤਾਰ ਆਪਾਂ ਜਪਜੀ ਸਾਹਿਬ ਪੜਾਂਗੇ, ਹਰ ਰੋਜ਼ ਵਾਹਿਗੁਰੂ ਵਾਹਿਗੁਰੂ ਜਪਾਂਗੇ, ਫਿਰ ਮਨ ਦੀ ਆਦਤ ਬਦਲਣੀ ਸ਼ੁਰੂ ਹੁੰਦੀ। ਔਰ ਨਾਲ ਇੱਕ ਕੰਮ ਹੋਰ ਕਰਨਾ ਪੈਂਦਾ, ਉਹ ਕੀ ਹੈ? ਪਾਠ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ ਗੁਰੂ ਅੱਗੇ ਅਰਦਾਸ ਕਰਨੀ ਪੈਂਦੀ, ਮਾਣ ਨਹੀਂ ਕਰਨਾ ਪੈਂਦਾ। ਕਿ ਜੇ ਮਾਣ ਕੀਤਾ ਨਾ ਚਿੱਤ 'ਚ ਕਿ ਮੈਂ ਪਾਠ ਕਰਦਾ, ਫਿਰ ਵੀ ਨਹੀਂ ਅਸਰ ਹੁੰਦਾ।
ਸੇਵਾ ਤੇ ਸਿਮਰਨ ਦੇ ਨਾਲ ਨਾਲ ਇੱਕ ਕੰਮ ਹੋਰ ਕਰਨਾ ਹੈ, ਆਪਣਾ ਮਾਣ ਤਿਆਗਣਾ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਸ਼ਬਦ ਤੁਹਾਨੂੰ ਯਾਦ ਹੈ, ਪੜ੍ਹਿਓ, ਕਈ ਜਨਮਾਂ ਦੀ ਆਦਤ ਹੈ। ਹਜ਼ੂਰ ਕਹਿੰਦੇ, ਵੈਰ ਵਿਰੋਧ ਕਾਮ ਕ੍ਰੋਧ ਮੋਹ। ਕਹਿੰਦੇ ਭਾਈ ਇਹ ਕਈ ਜਨਮਾਂ ਤੋਂ ਵੈਰ ਵਿਰੋਧ ਕ੍ਰੋਧ ਇਹ ਕਈ ਜਨਮਾਂ ਤੋਂ ਚੱਲਦਾ। ਕਿਸੇ ਨੇ ਸਿਖਾਇਆ ਥੋੜੀ ਵੀ ਕਲੇਸ਼ ਕਰਿਆ ਕਰੋ, ਲੜਿਆ ਕਰੋ। ਕੋਈ ਤੁਹਾਡੇ ਆਲੇ ਦੁਆਲਿਓਂ ਆ ਕੇ ਰਿਸ਼ਤੇਦਾਰ ਨਹੀਂ ਕਲੇਸ਼ ਪਾਉਂਦਾ, ਆਦਤ ਬਣੀ ਹੋਈ ਹੈ। ਜੇ ਆਦਤ ਸਹੀ ਹੋਵੇ, ਜਿੰਨਾ ਮਰਜ਼ੀ ਕੋਈ ਚੁਗਲੀ ਕਰਦੇ ਤੁਹਾਡੇ ਘਰ, ਕਦੇ ਕਲੇਸ਼ ਨਹੀਂ ਹੋਏਗਾ। ਜੇ ਆਦਤ ਉਸ ਤਰ੍ਹਾਂ ਦੀ, ਫਿਰ ਛੇਤੀ ਇੱਕਦਮ ਦੁੱਧ ਦੀ ਤਰ੍ਹਾਂ ਉਬਲ ਜਾਂਦਾ ਬੰਦਾ, ਮਨ ਉਹਨੂੰ ਕ੍ਰੋਧਿਤ ਹੋ ਜਾਂਦਾ, ਬਰਦਾਸ਼ਤ ਨਹੀਂ ਹੁੰਦਾ। ਇਹਨੂੰ ਮਹਾਰਾਜ ਕਹਿੰਦੇ, ਵੈਰ ਵਿਰੋਧ ਕਾਮ ਕ੍ਰੋਧ ਮੋਹ, ਪੜੋ ਝੂਠ ਵਿਕਾਰ ਮਹਾਲੋਭ ਧ੍ਰੋਹ, ਇਆਹੂ ਜੁਗਤ ਬਿਹਾਨੇ ਕਈ ਜਨਮ। ਭਾਈ ਅਰਦਾਸ ਕਰੋ, ਨਾਨਕ ਰਾਖ ਲਿਓ ਆਪਣ ਕਰ ਕਰਮ। ਮਹਾਰਾਜ ਕਈ ਜਨਮਾਂ ਦੀ ਆਦਤ ਹੈ, ਕਿਰਪਾ ਕਰਕੇ ਰੱਖ ਲਓ, ਆਪਣਾ ਨਾਮ ਜਪਾਓ। ਜਿਵੇਂ ਮੀਂਹ ਪੈਣ ਨਾਲ ਸਾਵਣ ਦੇ ਮਹੀਨੇ ਤੋਂ ਬਾਅਦ ਰੁੱਤ ਬਦਲ ਜਾਂਦੀ ਹੈ, ਮੌਸਮ ਬਦਲਦਾ ਹੈ, ਏਦਾਂ ਮਹਾਰਾਜ ਆਪਣੇ ਨਾਮ ਦਾ ਮੀਂਹ ਪਾਓ, ਸਾਡੇ ਮਨ ਦੀ ਆਦਤ ਬਦਲੇ, ਸਾਡੇ ਮਨ ਦਾ ਸੁਭਾਅ ਬਦਲੇ। ਸਾਧ ਸੰਗਤ ਮਾਫ ਕਰਿਓ, ਮੈਂ ਕਈ ਵਾਰ ਹੈਰਾਨ ਵੀ ਹੁੰਦਾ, ਪਰੇਸ਼ਾਨੀ ਵੀ ਹੁੰਦੀ ਹੈ, ਔਰ ਕਈ ਵਾਰ ਤੋਂ ਚੀਜ਼ ਸੋਚ ਕੇ ਕੱਲ ਪਰਸੋਂ ਜੇ ਉਹ ਗੱਲਾਂ ਸੋਚ ਕੇ ਮੇਰੇ ਮਨ 'ਚ ਰੋਣਾ ਹੀ ਆ ਗਿਆ ਮਨ 'ਚ। ਕੀ ਭਲਾ ਕਿ ਜਿਹੜੇ ਬੰਦੇ ਇੰਨੀ ਸੇਵਾ ਕਰਦੇ ਹੋਣ, ਕਈ ਕਈ ਘੰਟੇ ਭਾਂਡੇ ਮਾਂਜਦੀਆਂ ਬੀਬੀਆਂ, ਲੋਹ ਦੇ ਮੂਹਰੇ ਅੱਗ ਕੋਲ ਬਹਿ ਕੇ ਪ੍ਰਸ਼ਾਦੇ ਬਣਾਏ, ਅੱਛਾ ਫਿਰ ਉਹ ਗੁਰਦੁਆਰੇ ਵਿੱਚ ਚੁਗਲੀ, ਫਿਰ ਗੁਰਦੁਆਰੇ ਵਿੱਚ ਦੂਜੇ ਨੂੰ ਨੀਵਾਂ ਵਿਖਾਉਣਾ, ਫਿਰ ਗੁਰਦੁਆਰੇ ਵਿੱਚ ਇੱਕ ਦੂਜੇ ਨਾਲ ਜੈਲਸੀ ਕਰਨੀ, ਇਹ ਕਿਉਂ ਤਵੀ ਤੇ ਆ ਕੇ ਬਹਿ ਗਈ, ਇਹ ਪ੍ਰਸ਼ਾਦੇ ਕਿਉਂ ਥੱਲਣ ਲੱਗ ਪਈ, ਆਹ ਕਿਉਂ ਹੋ ਗਿਆ। ਇਹ ਚੀਜ਼ਾਂ ਜਦੋਂ ਮੈਂ ਐ ਨੇੜੇ ਤੋਂ ਵੇਖਿਆ, ਬੜਾ ਮਨ ਚ ਆਇਆ ਵੀ ਡੇਢ ਘੰਟਾ ਅੱਗ ਮੂਹਰੇ ਬੈਠੀ ਮਾਈ, ਇਹਨੇ ਪ੍ਰਸ਼ਾਦੇ ਬਣਾਏ, ਭਾਂਡੇ ਮਾਂਜੇ, ਫਿਰ ਮਹਾਰਾਜ ਨੇ ਸਾਰਾ ਕੁਝ ਉਹਦਾ ਖਤਮ ਕਰਤਾ। ਕਿਉਂ? ਅੰਦਰ ਜੈਲਸੀ ਪੈਦਾ ਹੋ ਗਈ, ਈਰਖਾ ਪੈਦਾ ਹੋ ਗਈ, ਜਾਂ ਫਿਰ ਅੰਦਰ ਰੋਬ ਤੇ ਚੌਧਰ ਪੈਦਾ ਹੋ ਗਈ, ਮੈਂ ਹੁਣ ਚੌਧਰ ਕਰਨੀ ਹੈ। ਤੁਹਾਨੂੰ ਪਤਾ ਸਭ ਤੋਂ ਪਹਿਲਾਂ ਮੈਂ ਪ੍ਰਸ਼ਾਦੇ ਬਣਾ ਰਹੀ, ਸਭ ਤੋਂ ਪਹਿਲਾਂ ਮੈਂ ਤੇ ਆਹ ਕੰਮ ਕਰਦੀ, ਮੇਰੇ ਤੋਂ ਬਗੈਰ ਤਾਂ ਕੋਈ ਆਟਾ ਗੁੰਨ ਹੀ ਨਹੀਂ ਸਕਦਾ, ਜਦੋਂ ਪ੍ਰਸ਼ਾਦੇ ਸ਼ੁਰੂ ਹੋਣੇ ਮੈਂ ਕਰਾਉਣੇ। ਤਾਂ ਸਾਧ ਸੰਗਤ ਇਹ ਚੀਜ਼ਾਂ ਜਦੋਂ ਨੇੜਿਓਂ ਵੇਖੀਦਾ ਵੀ ਇੰਨੀ ਸੇਵਾ ਕਰਨ ਵਾਲੇ ਬੰਦੇ, ਉਹਨਾਂ ਦੇ ਅੰਦਰ ਜੈਲਸੀ ਈਰਖਾ ਕਿਉਂ? ਭਾਈ ਉਹ ਸਾਰਾ ਕੁਝ ਗਵਾ ਲੈਂਦਾ। ਉਹਦੇ ਲਈ ਅਰਦਾਸ ਕਰਨੀ ਪੈਂਦੀ, ਮਹਾਰਾਜ ਕਿਰਪਾ ਕਰੋ ਮਨ ਦੀ ਆਦਤ ਬਦਲੇ।
ਮਨ ਦੀ ਬਰਦਾਸ਼ਤ ਸ਼ਕਤੀ ਵਧੇ। ਫਿਰ ਜਿਨ੍ਹਾਂ ਦੇ ਅੰਦਰ ਆਦਤ ਬਦਲਦੀ, ਕੀ ਹਾਲਤ ਹੁੰਦੀ? ਤੁਹਾਨੂੰ ਜੇ ਲੱਗਦਾ ਨਾ ਕਿਤੇ ਈਰਖਾ ਪੈਦਾ ਹੋ ਰਹੀ, ਉਹ ਪਾਸੇ ਹੋ ਜਾਓ। ਜੇ ਤੁਹਾਨੂੰ ਲੱਗਦਾ ਕੋਈ ਤੁਹਾਡੇ ਨਾਲ ਵੈਰ ਕਰ ਰਿਹਾ, ਉਹ ਪਾਸੇ ਹੋ ਜਾਂਦੇ। ਉਹ ਫਿਰ ਵਿੱਚ ਨਹੀਂ ਅੜਦੇ, ਉਹਦੇ ਵਿੱਚ ਝਗੜੇ ਕਲੇਸ਼ 'ਚ ਨਹੀਂ ਪੈਂਦੇ, ਉਹ ਚੁੱਪ ਕਰਕੇ ਪਾਸੇ ਹੋ ਜਾਂਦੇ, ਨਾਮ ਜਪ ਲੈਂਦੇ। ਇਹਨੂੰ ਮਹਾਰਾਜ ਕਹਿੰਦੇ ਭਾਈ ਅਰਦਾਸ ਕਰ, ਨਾਨਕ ਰਾਖ ਲਿਓ ਆਪਨ ਕਰ ਕਰਮ। ਮਹਾਰਾਜ ਕਿਰਪਾ ਕਰੋ, ਜਿਵੇਂ ਸਾਵਣ ਦੇ ਮਹੀਨੇ ਮੋਲੇ ਧਾਰ ਮੀਂਹ ਲਗਾਤਾਰ ਕਈ ਦਿਨ ਪੈਂਦਾ, ਤਾਂ ਫਿਰ ਝੜੀ ਲੱਗਣ ਤੋਂ ਬਾਅਦ ਧਰਤੀ ਤੇ ਠੰਡ ਵਰਤ ਜਾਂਦੀ ਹੈ, ਮੌਸਮ ਬਦਲ ਜਾਂਦਾ। ਏਦਾਂ ਮਹਾਰਾਜ ਸਾਡੇ ਹਿਰਦੇ ਵਿੱਚ ਵੀ ਨਾਮ ਦੀ ਝੜੀ ਲਾਓ, ਅਸੀਂ ਲਗਾਤਾਰ waheguru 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 ਜਪੀਏ, ਮਨ ਦੀ ਤ੍ਰਿਸ਼ਨਾ, ਮਨ ਦਾ ਕਲੇਸ਼, ਇਹ ਸਭ ਕੁਝ ਬਦਲ ਜਾਏ। ਆਓ ਇੱਕ ਵਾਰ ਮੰਗੀਏ ਪਹਿਲਾਂ ਮਹਾਰਾਜ ਤੋਂ। ਪਹਿਲੇ ਸ਼ਬਦ ਵਿੱਚ ਹੀ ਬਾਰਾਂ ਮਾਹਾਂ ਵਿੱਚ ਮਹਾਰਾਜ ਨੇ ਉਪਦੇਸ਼ ਦੇਣ ਤੋਂ ਪਹਿਲਾਂ ਕਿਹਾ, ਅਰਦਾਸ ਕਰ। ਕੀ ਕਰ? ਮੰਗ ਗੁਰੂ ਕੋਲੋਂ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ ਦੀਜੈ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਆਖੋ ਸਤਨਾਮ ਸ੍ਰੀ ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਔਰ ਸਾਧ ਸੰਗਤ ਫਿਰ ਇਹ ਅਰਦਾਸ ਕਰਿਓ, ਮਹਾਰਾਜ ਨਾਮ ਸਾਨੂੰ ਚੰਗਾ ਲੱਗਣ ਲੱਗ ਜਾਏ। ਕਈ ਵਾਰ ਨਾਮ ਚੰਗਾ ਹੀ ਨਹੀਂ ਲੱਗ ਰਿਹਾ ਮਨ ਨੂੰ, ਹੋਰ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ, ਗੱਲਾਂ ਬਾਤਾਂ, ਨਿੰਦਿਆ ਚੁਗਲੀ ਉਹ ਚੰਗਾ ਲੱਗਦਾ, ਘੰਟਿਆਂ ਬੱਧੀ ਗੱਲਾਂ ਕਰੋ ਉਹ ਚੰਗੀਆਂ ਲੱਗਦੀਆਂ।